ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਆਕਾਸ਼ਦੀਪ ਤੇ ਮੇਰੇ ਨਾਲ ਨੇ ਕੈਮਰਾਮੈਨ ਗਗਨਦੀਪ ਰਫ्तार ਪੰਜਾਬੀ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਆ ਸੋ ਦੋਸਤੋ ਅੱਜ ਫਰੀਦਕੋਟ ਵਿੱਚ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਬਾਬਾ ਫਰੀਦ ਦੀ ਧਰਤੀ ਤੇ ਪਹੁੰਚੇ ਸੋ ਨਾਲ ਹੀ ਉਹਨਾਂ ਦੇ ਅੱਜ ਇੱਕ ਕਮੇਡੀਅਨ ਵਜੋਂ ਜਾਣੇ ਜਾਂਦੇ ਇੱਕ ਐਕਟਰ ਵਜੋਂ ਜਾਣੇ ਜਾਂਦੇ ਬੀਨੂ ਢਿੱਲੋਂ ਵੀ ਅੱਜ ਉਹਨਾਂ ਨਾਲ ਪਹੁੰਚੇ ਫਰੀਦਕੋਟ ਦੀਆਂ ਸੜਕਾਂ ਤੇ ਅੱਜ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਭਾਰੀ ਜਿਹੜਾ ਇਕੱਠ ਦੇਖਣ ਨੂੰ ਮਿਲਿਆ ਸੋ ਇਹ ਕਾਫਲਾ ਫਰੀਦਕੋਟ ਦੀ ਸ਼ਾਈ ਹਵੇਲੀ ਤੋਂ ਹੁੰਦਾ ਹੋਇਆ ਜਿਹੜਾ ਪੰਜ ਵੱਡੀ ਮੰਦਿਰ ਕੋਲੇ ਜਾ ਪੁੱਜਿਆ ਸੋ ਇਸ ਮੌਕੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਤੇ ਆਓ ਦਿਖਾਉਂਦੇ ਆ ਤੁਹਾਨੂੰ ਪੂਰੀਆਂ ਤਸਵੀਰਾਂ ਜਿਹੜੇ ਐਮਐਲਏ ਸਾਹਿਬ ਭਾਈ ਗੁਰਦੇਵ ਸਿੰਘ ਤੇ ਪ੍ਰੋਫੈਸਰ ਜੀ কৰ <muchos> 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 ਸਾਸਤ੍ਰੀਕਾਲ ਜੀ ਮੈਸ਼ਨ ਗੱਲ ਕਰਦੇ ਆ ਆਪਾਂ ਬੀਨੂ ਜੀ ਨਾਲ ਸਰ ਸਾਸਤ੍ਰੀਕਾਲ ਅੱਜ ਤੁਸੀਂ ਬਾਬਾ ਫਰੀਦ ਦੀ ਪਾਵਨ ਸ਼੍ਰੀ ਧਰਤੀ 'ਚ ਨਤਮਸਤ ਹੋਈ ਹੋ ਆ ਵਿਦ ਆਮ ਪਾਰਟੀ ਲਈ ਸਪੋਟਰ ਲਈ ਤੇ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਤੁਸੀਂ ਤੇ ਆਉਂਦੇ ਹੋ ਬਿਲਕੁਲ ਜੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਇਆ ਐਂਡ ਮੇਰਾ ਭਰਾ ਐ ਤੋਂ ਫਰੀਦਕੋਟ ਤੋਂ ਹਲਕੇ ਤੋਂ ਹੈ ਨਾ ਜੀ ਉਮੀਦਵਾਰ ਹੈਗੇ ਨੇ ਲੋਕ ਸਭਾ ਦੇ ਤੇ ਭਾਈ ਨੂੰ ਗੁੱਡ ਲੱਕ ਕਹਿਣਾ ਐ ਮੇਰਾ ਛੋਟਾ ਭਰਾ ਐ ਜੀ ਹਮੇਸ਼ਾ ਹੀ ਤਾਂ ਮਨੋਂ ਤੁਹਾਨੂੰ ਵੀਰ ਦੇ ਨਾਲ ਖੜਾ ਮੈਂ ਹਰੇਕ ਮਸਲੇ 'ਚ ਨਾਲ ਖੜਾ ਕਿਉਂਕਿ 35 ਸਾਲ ਦੀ ਸਾਡੀ ਯਾਰੀ ਐ ਮੈਂ ਯਾਰੀ ਨਿਮਾ ਜੇ ਸਾਹਿਬ ਦਾ ਉਤਸ਼ਾਹ ਦੇਖਿਆ ਅੱਜ ਅਸੀਂ ਹੈ ਨਾ ਜੀ ਪਹਿਲਾਂ ਮੋਗਾ ਫਿਰ ਕੋਟਕਪੂਰਾ ਬਾਗਾ ਪ੍ਰਾਣਾ ਸਾਰਾ ਕਰਦੇ ਫਰੀਦਕੋਟੇ ਤੇ ਆਏ ਤਾਂ ਕਾਫਲਾ ਸਾਡਾ ਜਿੱਤੋਂ ਸਟਾਰਟ ਹੋਇਆ ਸੀ ਵੱਧਦਾ ਹੀ ਤੁਰਾ ਗਿਆ ਉਹ ਉਤਸ਼ਾਹ ਲੋਕਾਂ ਵਿੱਚ ਪਿਆਰ ਦੇਖ ਕੇ ਸਾਰੇ ਮੂਰੇ ਸਿਰ ਝੁਕਦਾ ਜੀ ਇੰਨਾ ਪਿਆਰ ਕਰਦੇ ਮੇਰੇ ਛੋਟੇ ਭਰਾ ਨੂੰ ਬਸ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਆਦੇ ਵੋਟਾਂ ਪਾ ਕੇ ਵੀਰ ਨੂੰ ਇੰਨੇ ਫਰਕ ਨਾਲ ਜਿਤਾਉਣੇ ਮੇਰੇ ਭਰਾ ਨੂੰ ਸਵਾਦ ਆ ਗਿਆ ਜੀ ਕਲਾਕਾਰ ਪੋਲਿਟਿਸ਼ੀਅਨ ਅਲੱਗ ਚੀਜ਼ ਹੈ ਲੇਕਿਨ ਐਜ਼ ਅ ਫੈਨ ਤੁਹਾਡੇ ਬਹੁਤ ਜ਼ਿਆਦਾ ਪੰਜਾਬ ਵਿੱਚ ਹਨ ਤੇ ਜਦੋਂ ਫੈਨ ਖੜ ਜੇ ਨੱਗੇ ਤਾਂ ਉਦੋਂ ਕੋਈ ਵੀ ਹੌਣ ਰੋ ਦੀ ਫੈਨਾਂ ਦੇ ਕਰਕੇ ਆ ਜਿਹੜੇ ਸਾਡੇ ਭਰਾਰੇ ਨੇ ਜੀ ਉਹਨਾਂ ਦੇ ਅਸ਼ੀਰਵਾਦ ਜਿੰਨੇ ਬਜ਼ੁਰਗ ਮਾਤਾ ਮਾਂ ਬੱਚੇ ਸਾਨੂੰ ਸਾਰੀ ਦੁਨੀਆ ਵਿੱਚ ਮਾਣਦੇ ਨੇ ਜੀ ਉਹਨਾਂ ਦੇ ਅਸ਼ੀਰਵਾਦ ਸਦਕਾ ਨਹੀਂ ਸਾਡੇ ਚ ਹੈ ਕੀ ਹੈ ਜੀ ਹਨਾ ਇਹ ਸਾਰਾ ਉਹਨਾਂ ਦਾ ਅਸ਼ੀਰਵਾਦ ਹੀ ਹੈ ਜਿੱਥੇ ਅਸੀਂ ਤੁਰੇ ਫਿਰਦੇ ਆ ਆ ਵੀ ਕਰਮਜੀਤ ਤੇ ਵੀ ਆਪ ਸਭ ਦਾ ਅਸ਼ੀਰਵਾਦ ਹੀ ਹਨਾ ਉਹ ਉਹਦੇ ਕਰਕੇ ਆ ਹਮਾਂ ਤੇ ਦੁਆਵਾਂ ਬਹੁਤ ਲੱਗਦੀਆਂ ਨੇ ਇਹ ਦੁਆਵਾਂ ਲੱਗੀਆਂ ਨੇ ਮੇਰੇ ਭਰਾ ਨੂੰ ਇਹ ਦੁਆਵਾਂ ਦੇ ਕਾਬਲ ਹੈ ਤੇ ਦੁਆਵਾਂ ਦੇ ਕੇ ਹੀ ਬਾਬੇ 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 ਫਰੀਦ ਦੀ ਧਰਤੀ ਤੇ ਆਇਆ ਦੁਆਵਾਂ ਦੇ ਕੇ ਮੇਰੇ ਵੀਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਾਦੇ ਵੋਟਾਂ ਪਾਓ ਤੇ ਸਿੱਧੀ ਗੱਲ ਹੈ ਕਿ ਫ੍ਰੀਡਕੋਰ ਤਰਤੀਬ ਵਿੱਚ ਕਲਾਕਾਰਾਂ ਦੀ ਰੌਣਕ ਲੱਗੀ ਤੇ ਫੈਰ ਤੋਂ ਉਸ ਤੋਂ ਨਾਲ ਹੀ ਬਲੰਦ ਹਨ ਪਰ ਸਭ ਤੋਂ ਹਿੰਮਤ ਵਾਲੀ ਗੱਲ ਇਹ ਹੈ ਕਿ ਹੌਸਲੇ ਦੀ ਗੱਲ ਹੈ ਕਿ ਪੋਲਿਟਿਸ਼ਨਲ ਗੱਜਾ ਲੇਕਿਨ ਦੁਨੀਆ ਜੋ ਇਹਨਾਂ ਨੂੰ ਅਕਸਲੂਡ ਕਰਦੀ ਹੈ ਸਲਾਮ ਕਰਦੀ ਹੈ ਉਹ ਵੀ ਇੱਕ ਨਾਮ ਕਰਕੇ ਕਿਉਂਕਿ ਬਹੁਤ ਸੋਹਣਾ ਫਿਲਮ ਡਾਇਰੈਕਟਰ ਦਾ ਨਾਮ ਇਹਨਾਂ ਦਾ ਹੈ ਬਾਈ ਕਰਮਚੀਸਨੋ ਮੋਲ ਤੇ ਬੀਨੂ ਜੀ ਦਾ ਕਾਫੀ ਇੰਟਰਸਟਿਡ ਪਿਕਚਰਸ ਮੂਵੀ ਦੇਖਿਆ ਗਿਆ ਸਰ ਤੁਹਾਡੀਆਂ ਮੂਵੀਆਂ ਬਹੁਤ ਪਿਆਰੀਆਂ ਹੁੰਦੀਆਂ ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋ ਮੈਂ ਬਹੁਤ ਮਿਹਰਬਾਨੀ ਤੁਹਾਡੀ ਤੁਹਾਡੀ ਨਜ਼ਰ ਹੈ ਜੀ ਤੁਸੀਂ ਜਦੋਂ ਸਾਡੀ ਕਿਸੇ ਮੂਵੀ ਤੇ ਖਰਚੇ ਕਿ ਸਾਨੂੰ ਦੇਖਦੇ ਹੋ ਸਾਨੂੰ ਮੰਨਣ ਜਾਂਦੇ ਹੋ ਉਹਦੇ ਵਾਸਤੇ ਤੁਹਾਡਾ ਹਮੇਸ਼ਾ ਹੀ ਰਣੀ ਆ ਜੀ ਹਮੇਸ਼ਾ ਸਿਰ ਝੁਕਦਾ ਹੈ ਇਹ ਤੁਹਾਡਾ ਪਿਆਰ ਹੈ ਤੁਹਾਡਾ ਆਸ਼ੀਰਵਾਦ ਹੈ ਐਂ ਬਣਾ ਕੇ ਰੱਖੋ ਕੀ ਵਾਚਿੰਗ ਜੀ ਇਦਾਂ ਹੀ ਦੇਖਦੇ ਰਹੋ ਤੇ ਅਸੀਂ ਵਧੀਆ-ਵਧੀਆ ਫਿਲਮਾਂ ਬਣਾਉਂਦੇ ਰਹੀਏ ਥੈਂਕ ਯੂ ਸਰ ਬਾਈ ਅਨਮੋਲ ਜੀ ਵੀ ਹਨ ਅਨਮੋਲ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਐਜ਼ ਆ ਵਿਨਰ ਜੇਕਰ ਹੁੰਨੇ ਹੋ ਤਾਂ ਆਮ ਲੋਕ ਜਨਤਾ ਦੀ ਤੁਹਾਡੀ ਬਹੁਤ ਜ਼ਿਆਦਾ ਉਮੀਦ ਹੈ ਤੁਹਾਡੇ ਤੋਂ ਜੋ ਕੰਮ ਪੈਂਡਿੰਗ ਪਿਆ ਆਮ ਪਾਰਟੀ ਦੇ ਲੋਕਾਂ ਦੀ ਮਤਲਬ ਕਿ ਗਿਲੇ ਸ਼ਿਕਵੇ ਵੀ ਹੁੰਦੇ ਆ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਮੇਰੇ ਖਿਆਲ ਚ ਜਿੰਨਾ ਐ ਐਮਐਲਏ ਸਾਹਿਬ ਜਿਹੜੇ ਗੁਰਦੇ ਤੇ ਸੇਖੋਂ ਜੀ ਹੈ ਤੇ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਹੈ ਕਿ ਇੰਨਾ ਕੰਮ ਕੀਤਾ ਲੋਕ ਆਪ ਕਹਿ ਰਹੇ ਹੈ ਜਦੋਂ ਇਹ ਸਗਾ ਭੁੱਲ ਜਾਂਦੇ ਹੈ ਵੀ ਅਸੀਂ ਜਿਹੜੇ ਜਿਹੜੇ ਕੰਮ ਕਰਿਆ ਪਰ ਲੋਕ ਉੱਠ ਕੇ ਆਪ ਕਹਿੰਦੇ ਹੈ ਕਿ ਨਹੀਂ ਤੁਸੀਂ ਆਹ ਕੰਮ ਵੀ ਸਾਡਾ ਕਰਾਇਆ ਔਰ ਲੋਕ ਆਪ ਮਾਈਕ ਦੇ ਵਿੱਚ ਆ ਕੇ ਬੋਲਦੇ ਨੇ ਵੀ ਇਸ ਮਾਨ ਸਰਕਾਰ ਨੇ ਜਾਂ ਸਾਡੇ ਐਮਐਲਏ ਸਾਹਿਬ ਨੇ ਆਹ ਕੰਮ ਕਰਵਾਏ ਨੇ ਮੇਰਾ ਖਿਆਲ ਹੈ ਵੀ ਕੋਈ ਵੀ ਗਿਲਾ ਸ਼ਿਕਵਾ ਨਹੀਂ ਅੱਛਾ ਬੱਲੇ ਬੱਲੇ ਹੋ ਜੂਗੀ ਯਾਦ ਕੀ ਬਿਲਕੁਲ ਜੀ ਬੱਲੇ ਬੱਲੇ ਤੁਸੀਂ ਕਰਾਉਣੀ ਹੈ ਸਾਰੇ ਭਰਾਵਾਂ ਨੇ ਕਰਾਉਣੀ ਹੈ ਅਛਾ ਇੱਕ ਲਾਈਨ ਛੋਟੀ ਜਿਹੀ ਬੋਲਦਾ ਤੁਸੀਂ ਆਇਓ ਕੋਈ ਵੀ ਬਸ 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 ਨਹੀਂ ਹੁਣ ਮੈਂ ਕੰਮ ਹੋਰ ਆਇਆ ਵੀਰ ਦੇ ਕੰਮ ਆਇਆ ਜੀ ਤੇ ਮੈਂ ਹੁਣ ਉਹ ਉਹ ਠੀਕ ਹੈ ਤੁਹਾਡਾ ਸਾਰਿਆਂ ਦਾ ਅਸ਼ੀਰਵਾਦ ਤੁਹਾਡਾ ਸਾਰਿਆਂ ਮੂਰੇ ਸਿਰ ਚੁੱਕਦਾ ਤੁਹਾਡੇ ਮੂਰੇ ਜੀ ਚੜਦੀਆਂ ਕਲਾ ਜਰੋ ਆਪਣੀ ਸੇਧ ਦਾ ਖਿਆਲ ਲੱਖੋ ਤੇ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ ਫਰੀਦਕੋਟ ਇਲਾਕੇ ਚ ਆਇਆ ਤੁਹਾਡਾ ਪਿਆਰ ਲੈਣ ਲਈ ਸੋ ਮੇਰੇ ਵੀਰ ਨੂੰ ਬਸ ਤੁਹਾਨੂੰ ਮੈਂ ਫੇਰ ਬੇਨਤੀ ਕਰਦਾ ਇੰਨਾ ਵਧੀਆ ਹੀਰਾ ਬੰਦਾ ਔਰ ਇਹੋ ਜਿਹਾ ਕਮਾਲ ਦਾ ਫਨਕਾਰ ਔਰ ਜੀਰੋ ਜਿਹੜਾ ਥੱਲੋ ਰੂਟ ਲੈਵਲ ਤੋਂ ਜੁੜਿਆ ਹੋਵੇ ਥੱਲੋ ਇਹਨੂੰ ਇਹ ਰਿਕਸ਼ਿਆਂ 'ਚ ਵੀ ਅਸੀਂ ਧੱਕੇ ਖਾਦੇ ਨੇ ਅਸੀਂ ਰਿਕੜਾਈ ਬੜੀ ਕਰਾਈ ਐ ਸੋ ਸਾਡੇ ਤੋਂ ਗਰੀਬੀ ਵਾਲੀ ਪਾਕ ਨਹੀਂ ਹਜੇ ਲਈ ਸਾਨੂੰ ਹਰੇਕ ਦੇ ਦੁੱਖ ਦਰਦ ਦਾ ਪਤਾ ਹੈ ਸੋ ਤੁਹਾਨੂੰ ਇਦੋਂ ਵਧੀਆ ਕੈਂਡੀਡੇਟ ਨਹੀਂ ਮਿਲ ਸਕਦਾ ਸੀ ਇਹ ਤੁਸੀਂ ਆਪਣੇ ਭਾਗ ਲਾ ਲਓ ਜਾਂ ਮੇਰੇ ਵੀਰ ਦੇ ਭਾਗ ਲਾ ਲਓ ਇਥੋਂ ਸੇਵਾ ਦਾ ਮੌਕਾ ਮਿਲਿਆ ਸੋ ਚੜ੍ਹਦੀਆਂ ਕਲਾ ਚ ਰੋ ਇਹੀ ਮੇਰੇ ਵੱਲੋਂ ਇਹੀ ਕਾਮਨਾ ਹੈ ਹਮੇਸ਼ਾ ਤੁਸੀਂ ਪਹਿਲਾਂ ਆਪਣੀ ਤੰਦਰੁਸਤੀ ਦਾ ਖਿਆਲ ਰੱਖੋ ਤੇ ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਨਾ ਇੱਕ ਤਰੀਕ ਨੂੰ ਬਸ ਠੱਪਾ ਲਾ ਦਿਓ ਮੇਰੇ ਵੀਰ ਵਾਲੇ ਉਸਤੇ ਚੜ੍ਹਦੀਆਂ ਕਲਾ ਚ ਰੋ ਬਹੁਤ ਬਹੁਤ ਜਿੰਦਾਬਾਦ